ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਵੇਰੇ ਸਵੇਰੇ ਉੱਠ ਤਾਂ ਗਏ, ਬਟ ਅੱਜ ਮੈਂ ਉੱਠਣ ਦਾ ਵਲੌਗ ਨਹੀਂ ਸ਼ੂਟ ਕੀਤਾ। ਮੈਂਨੇ ਡਾਇਰੈਕਟ ਤਿਆਰ ਹੋ ਕੇ, ਕਿਉਂਕਿ ਮੈਂਨੇ ਅੱਜ ਬਹੁਤ ਜ਼ਰੂਰੀ ਕੰਮ ਜਾਣਾ ਹੈ ਐਂਡ ਮੈਂ ਬਹੁਤ ਲੇਟ ਵੀ ਹੋ ਰਹੀ ਸੀ। ਉਸ ਤੋਂ ਬਾਅਦ ਆਪਾਂ ਆਫਿਸ ਵਿਜ਼ਿਟ ਕਰਨਾ, ਸਾਰੇ ਕੱਪੜੇ ਆਪਾਂ ਧੋ ਤੇ ਤਾਰ ਤੇ ਪਾ ਤੇ, ਡਰੈਸ ਇਨਕਲੂਡਿੰਗ। ਐਂਡ ਮੈਂ ਕਿਹਾ ਚਲੋ ਆਉਂਦੇ ਤੱਕ ਡਰੈਸ ਸੁੱਕ ਜੂਗੀ, ਗਰਮੀ ਵਿੱਚ ਕੱਪੜੇ ਸੁੱਕਣ ਤੇ ਕੋਈ ਜ਼ਿਆਦਾ ਟਾਈਮ ਤਾਂ ਲੱਗਦਾ ਹੀ ਨਹੀਂ ਹੈਗਾ। ਐਂਡ ਮੌਸਮ ਇੱਦਾਂ ਲੱਗ ਰਿਹਾ ਕਿ ਬਾਰਿਸ਼ ਆਊਗੀ। ਅੱਜ ਕੱਲ੍ਹ ਨਾ ਮੌਸਮ ਐਵੇਂ ਨਹੀਂ ਹੋ ਰਿਹਾ ਕਿ ਮੌਸਮ ਬਣ ਹੀ ਐਵੇਂ ਜਾਂਦਾ ਕਿ ਬਾਰਿਸ਼, ਪਰ ਬਾਰਿਸ਼ ਓਨੇ ਵਧੀਆ ਤਰੀਕੇ ਨਾਲ ਆਉਂਦੀ ਨਹੀਂ ਜਿੰਨੇ ਵਧੀਆ ਤਰੀਕੇ ਨਾਲ ਆਉਣੀ ਚਾਹੀਦੀ ਹੈ, ਹੈ ਨਾ? ਐਂਡ ਆਉਂਦੀ ਹੈ, ਫਿਰ ਵਹੀ ਬਾੜ ਹੀ ਆ ਜਾਂਦੀ ਹੈ, ਬਾਹਰ ਨਿਕਲਣ ਦਾ ਵੀ ਕੋਈ ਚਾਰਾ ਨਹੀਂ ਰਹਿੰਦਾ। ਸੋ ਗਾਇਜ਼, ਹੁਣ ਮੈਂ ਜਾ ਰਹੀ ਹਾਂ ਥੋੜ੍ਹਾ ਮਾਰਕੀਟ, ਬਹੁਤ ਜ਼ਰੂਰੀ ਕੰਮ। ਸੋ ਅਗਰ ਮੈਂ ਸ਼ੂਟ ਕਰ ਪਾਈ ਤਾਂ ਜ਼ਰੂਰ ਸ਼ੂਟ ਕਰੂੰਗੀ। ਸੋ ਅੱਜ ਆਪਾਂ ਦੇਖਦੇ ਹਾਂ ਕਿ ਨਾਸ਼ਤੇ ਦੇ ਵਿੱਚ ਆਪਾਂ ਕੀ ਬਣਾਉਂਦੇ ਹਾਂ। ਐਂਡ ਹੋਰ ਤੁਹਾਨੂੰ ਸਾਡੇ ਵਲੌਗ ਕਿੱਦਾਂ ਲੱਗਦੇ ਆ? ਦੇਖੋ ਯਾਰ, ਤੁਹਾਨੂੰ ਕੰਟੀਨਿਊ ਕਰਨੇ ਚਾਹੀਦੇ ਆ, ਨਹੀਂ ਕਰਨੇ ਚਾਹੀਦੇ ਤਾਂ ਤੁਸੀਂ ਦੱਸ ਹੀ ਦਿਓ ਸਾਨੂੰ, ਹੈ ਨਾ? ਠੀਕ ਹੈ। ਐਂਡ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਫਿਰ ਜਾ ਕੇ। Bye bye.
Wow, ਮੌਸਮ ਕਿੰਨਾ ਵਧੀਆ, ਠੰਡੀ ਠੰਡੀ ਹਵਾ ਚੱਲੇ। ਅੱਗੇ ਮੈਨੂੰ ਗਾਣਾ ਨਹੀਂ ਆਉਂਦਾ, ਬਸ ਮੈਨੂੰ ਇੰਨਾ ਕੁ ਗਾਣਾ ਆਉਂਦਾ ਏ। ਬਟ ਨਾਈਸ, ਮੌਸਮ ਦਾ ਬਹੁਤ ਹੀ ਮਜ਼ਾ ਆ ਰਿਹਾ। ਸੋ ਆਪਾਂ ਜਾਣ ਲੱਗੇ। ਇਹ ਆਪਣਾ ਡੋਗੀ ਆਪਣੇ ਘਰੇ ਬੈਠਾ ਰਹਿੰਦਾ। ਬੈਠ ਜਾ, ਬੈਠ ਜਾ ਯਾਰ, ਤੈਨੂੰ ਕੁਛ ਨਹੀਂ ਕਹਿ ਰਹੀ ਮੈਂ, ਕੁਛ ਨਹੀਂ ਕਹਿ ਰਹੀ, ਤੇਰੇ ਨਾਲ ਕੋਈ ਗੱਲ ਨਹੀਂ ਕਰ ਰਹੀ ਮੈਂ। ਸੋ ਬਾਹਰ ਸੰਧੂ ਸਾਹਿਬ ਆਪਣੀ ਐਕਟਿਵਾ ਲੈ ਕੇ ਸਟਾਰਟ ਹੋ ਚੁੱਕੇ ਹੈ। ਐਂਡ ਇਸ ਤੋਂ ਬਾਅਦ ਆਪਾਂ ਚੱਲੇ ਮਾਰਕੀਟ ਨੂੰ। ਕਿੱਥੇ ਜਾਂਦੇ ਆ, ਇਹ ਵੀ ਦੱਸਾਂਗੇ, ਜ਼ਰੂਰ ਦੱਸਾਂਗੇ, ਕਾਹਤੋਂ ਟੈਨਸ਼ਨ ਲਈ ਹੈ? ਸੋ ਆਹ ਵਾਲਾ ਰਸਤੇ ਦੇ ਵਿੱਚ ਨਾ ਬਿਲਕੁਲ ਵੀ ਟ੍ਰੈਫਿਕ ਨਹੀਂ ਹੁੰਦਾ। ਇਹ ਹਿਸਾਰ ਰੋਡ ਹੈ ਐਂਡ ਇੱਥੇ ਆਪਾਂ ਨੂੰ ਕਦੀ ਟ੍ਰੈਫਿਕ ਨਹੀਂ ਮਿਲਦਾ, ਪਰ ਅੱਗੇ ਜਾ ਕੇ ਇੰਨਾ ਟ੍ਰੈਫਿਕ ਮਿਲਦਾ ਹੈ, ਰੇਲਵੇ ਸਟੇਸ਼ਨ ਕੰਨੀ ਜਿਹੜਾ ਰੋਡ ਹੈ ਨਾ। ਉਸ ਤੋਂ ਬਾਅਦ ਆਪਾਂ ਜਿਸ ਦੁਕਾਨ 'ਤੇ ਵਿਜ਼ਿਟ ਕਰਨਾ ਸੀ, ਆਪਾਂ ਆਏ, ਮੈਂਨੇ ਡਰੈਸਿਸ ਲੈਣੀਆਂ, ਬਟ ਇਹ ਨਾ ਹਮੇਸ਼ਾ ਹੀ ਫੋਨ ਦੇ ਵਿੱਚ ਬਿਜ਼ੀ। ਆਂਦੇ ਹੋਏ ਆਪਾਂ ਪਨੀਰ ਲਿੱਤਾ, ਕਿਉਂਕਿ ਅੱਜ ਆਪਾਂ ਪਨੀਰ ਦੇ ਪਰੌਂਠੇ ਬਣਾਵਾਂਗੇ। ਤੁਹਾਨੂੰ ਵੀ ਦੱਸਾਂਗੇ ਕਿੱਦਾਂ ਬਣਨਗੇ ਪਨੀਰ ਦੇ ਪਰੌਂਠੇ। ਸੋ ਇਹ ਦੇਖੋ।
ਸੋ ਗਾਇਜ਼, ਆਪਾਂ ਹੁਣ ਬਣਾਉਣ ਲੱਗੇ ਹਾਂ ਪਨੀਰ ਦੇ ਪਰੌਂਠੇ ਐਂਡ ਖਾਣੇ ਆ ਤਾਂ ਆ ਜਾਓ, ਦੇਖੋ, ਨਹੀਂ ਤਾਂ ਫਿਰ ਵੀਡੀਓ ਦੇ ਵਿੱਚੋਂ ਹੀ ਖਾ ਸਕਦੇ ਹੋ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜ਼ਰੂਰੀ ਕਿ ਤੁਹਾਨੂੰ ਆਉਣਾ ਹੀ ਆਉਣਾ ਇੰਨੀ ਦੂਰ ਕਸ਼ਟ ਕਰਕੇ, ਠੀਕ ਹੈ? ਕੋਈ ਜ਼ਰੂਰਤ ਨਹੀਂ, ਖਾ ਸਕਦੇ ਹੋ, ਇੱਥੇ ਬੈਠ ਕੇ ਟੇਸਟ ਲੈ ਲੈਣਾ, ਠੀਕ ਹੈ?
ਯਾਰ, ਪਨੀਰ ਦੇ ਪਰੌਂਠੇ ਬਣਾਉਣ ਲਈ ਨਾ ਜ਼ਿਆਦਾ ਲੰਬਾ ਚੌੜਾ ਕੰਮ ਹੈ ਨਹੀਂ। ਆਪਾਂ ਸਿਰਫ ਪਿਆਜ਼ ਕੱਟਿਆ, ਪਨੀਰ ਕੱਦੂਕਸ ਕਰ ਲਿਆ, ਉਹ 'ਚ ਨਮਕ, ਮਿਰਚ, ਮਸਾਲੇ ਜੋ ਆਪਣੀ ਇੱਛਾ ਅਨੁਸਾਰ ਪਾਣੇ ਆ ਉਹ ਪਾ ਲਏ। ਉਸ ਇਲਾਵਾ ਇੱਕ ਦੋ ਮੈਂ ਪਹਿਲੇ ਐਕਸਟਰਾ ਵੇਲ ਕੇ ਰੱਖਦੀ ਹਾਂ ਤਾਂ ਕਿ ਤਵਾ ਜਲਦੀ ਜਲਦੀ ਗਰਮ ਹੋ ਜਾਂਦਾ, ਫਿਰ ਬਣਦੇ ਨਹੀਂ ਨਾ। ਹੁਣ ਆਪਾਂ ਇਹ 'ਤੇ ਪਾ ਤਾ ਪਰੌਂਠਾ ਐਂਡ ਸ਼ਕਲ ਦਿਖਾਨੀ ਹਾਂ ਕਿੱਦਾਂ ਬਣੂ। ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ। ਪਨੀਰ ਦਾ ਪਰੌਂਠਾ ਵੈਸੇ ਵੀ ਮੇਰਾ ਬਹੁਤ ਹੀ ਜ਼ਿਆਦਾ ਫੇਵਰੇਟ ਹੈ। ਔਰ ਹੁਣ ਇਹਦੇ ਆਪਾਂ ਘੀ ਘੱਟ ਲਾਵਾਂਗੇ, ਕਿਉਂਕਿ ਕਈ ਜ਼ਿਆਦਾ ਘਿਓ ਲਾਉਂਦੇ ਨੇ, ਉਹ ਆਪਣੀ ਮਰਜ਼ੀ ਅਨੁਸਾਰ ਲਗਾ ਸਕਦੇ, ਕਿਉਂਕਿ ਮੈਂ ਜ਼ਿਆਦਾ ਘਿਓ ਵਾਲੇ ਪਰੌਂਠੇ ਨਹੀਂ ਖਾਂਦੀ। ਸੋ ਆਪਾਂ ਹਲਕਾ ਹਲਕਾ ਲਾਵਾਂਗੇ, ਬਟ ਇਹਨੂੰ ਰਾੜਾਂਗੇ ਅੱਛੇ ਤਰੀਕੇ ਨਾਲ। ਰਾੜਨ ਤੋਂ ਬਾਅਦ ਐਂਡ ਟੇਸਟ ਜਿਹੜਾ ਆਉਂਦਾ ਨਾ, ਹਾ ਹਾ, ਮੂੰਹ 'ਚ ਪਾਣੀ ਆ ਗਿਆ, ਜਿਹੜੀ ਪਿਆਸ ਲੱਗੀ ਉਹ ਵੀ ਬੁਝ ਗਈ।
ਸੋ ਦੇਖੋ, ਦੋਨੋਂ ਪਾਸੇ ਘਿਓ ਲਗਾ ਕੇ ਨਾ, ਐਂਡ ਆਹ ਜਿਹੜਾ ਚਿਮਟਾ ਜਿਹਾ ਨਾ, ਇਹ ਮੇਰੀ ਮੰਮੀ ਨੇ ਦਿੱਤਾ ਸੀ ਮੈਨੂੰ, ਬਹੁਤ ਟਾਈਮ ਹੋ ਗਿਆ ਚਿਮਟੇ ਨੂੰ। ਐਂਡ ਹੁਣ ਦੋਨੋਂ ਪਾਸੇ ਦੇਖੋ, ਬਹੁਤ ਹੀ ਵਧੀਆ ਵਧੀਆ ਟੇਸਟ ਆਊਗਾ। ਐਂਡ ਚਟਨੀ ਬਣਾਈ ਹੋਈ ਹੈ ਜਿਹੜੀ ਆਪਾਂ ਦਿਖਾਈ ਨਹੀਂ ਸੀ, ਉਹ ਦੁਬਾਰਾ ਫੇਰ ਬਣਾ ਲਈ ਸੀ ਆਪਾਂ ਚਟਨੀ। ਬਟ ਇਸ ਵਾਰ ਚਟਨੀ ਬਹੁਤ ਬਹੁਤ ਸਵਾਦ ਬਣੀ ਹੈ, ਕਿਉਂਕਿ ਉਹਦੇ ਵਿੱਚ ਕੁਛ ਹੋਰ ਚੀਜ਼ਾਂ ਵੀ ਐਡ ਔਨ ਕੀਤੀਆਂ। ਅਗਰ ਤੁਸੀਂ ਕਹਿੰਦੇ ਮੈਂ ਤੇਰੀ ਕੁਕਿੰਗ ਦੇ ਰਿਲੇਟਡ ਵਲੌਗ ਦਿਖਾਇਆ ਕਰਾਂ ਆਪਣੀ ਵੀਡੀਓ ਵਿੱਚ, ਦੇਖੋ ਤੁਸੀਂ ਕਮੈਂਟ ਕਰਨਾ, ਠੀਕ ਹੈ? ਐਵੇਂ ਨਹੀਂ ਬਣਾਉਂਗੀ ਯਾਰ ਮੈਂ ਨਾ, ਮਜ਼ਾ ਹੀ ਨਹੀਂ ਆਉਂਦਾ। ਚਾਹ ਰੱਖਤੀ ਆਪਾਂ ਨਾਲ। ਓ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਓ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਨਹੀਂ ਰਿੱਝਣਾ ਨਹੀਂ ਤੈਨੂੰ, ਹੁਣੀ ਆਪਾਂ ਪੀਵਾਂਗੇ। ਅੰਦਰ ਜਾਣ ਤੋਂ ਬਾਅਦ ਦੇਖੋ, ਇਹ ਬੈਠੇ ਸੰਧੂ ਸਾਹਿਬ, ਇਹਨਾਂ ਨੂੰ ਇੱਕ ਫੋਨ ਚਾਹੀਦਾ, ਦੂਸਰੀ ਇਹਨਾਂ ਦੀ ਨੀਂਦ ਕਦੀ ਪੂਰੀ ਨਹੀਂ ਹੁੰਦੀ, ਔਰ ਇੱਕ ਇਹਨਾਂ ਦਾ ਮੋਬਾਈਲ, ਠੀਕ ਹੈ। ਜਦੋਂ ਦੇਖੋ ਮੋਬਾਈਲ ਦੇ ਵਿੱਚ ਘੁਸੇ ਰਹਿਣਾ, ਘੁਸੇ ਰਹਿਣਾ, ਪਤਾ ਨਹੀਂ ਇੰਨੀ ਗੰਦੀ ਹੈਬਿਟ ਹੈ ਨਾ ਫੋਨ ਦੀ, ਮੈਨੂੰ ਤਾਂ ਜਮਾਂ ਹੀ ਨਹੀਂ ਵਧੀਆ ਲੱਗਦਾ। ਐਂਡ ਰੋਟੀ ਬਣਾ ਕੇ ਹਟੀ ਸੀ, ਖਾ ਕੇ ਹਟੀ ਸੀ, ਫਿਰ ਦੇਖ ਕੈਮਰਾ ਬਲਰ ਆ ਰਿਹਾ ਸੀ, ਹੁਣ ਕੈਮਰਾ ਬਿਲਕੁਲ ਸਹੀ ਆ ਰਿਹਾ। ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ ਔਰ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਹੈ ਨਾ ਵੀ। ਤੁਹਾਡੇ ਪਿਆਰ ਸਤਿਕਾਰ ਦੇ ਕਾਰਨ ਹੀ ਆਪਾਂ ਡੇਲੀ ਵਲੌਗ ਸਟਾਰਟ ਕੀਤੇ, ਅਦਰਵਾਈਜ਼ ਤਾਂ ਆਪਾਂ ਬਹੁਤ ਜਲਦੀ ਦਿਲ ਛੱਡ ਦਿੰਦੇ ਆ ਕਿ ਲਾਈਕ ਆ ਨਹੀਂ ਰਿਹਾ, ਸ਼ੇਅਰ ਆ ਨਹੀਂ ਰਿਹਾ, ਸਬਸਕ੍ਰਾਈਬ ਆ ਨਹੀਂ ਰਿਹਾ, ਕੀ ਫਾਇਦਾ ਵੀਡੀਓ ਬਣਾਉਣ ਦਾ। ਚਲੋ ਜੀ, ਮਿਲਦੇ ਹਾਂ, ਬਾਏ ਬਾਏ, ਫਿਰ ਦੱਸਿਓ।